SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਬੇਬੇ ਮਹਿੰਦਰ ਕੌਰ ਦੀ ਗੱਲ ਕਰਦੇ ਹਾਂ ਜੀ। ਉਹਨਾਂ ਨੇ ਦੋ ਟੁਕ ਸਾਫ਼-ਸਾਫ਼ ਇਹ ਗੱਲ ਕਹਿ ਦਿੱਤੀ ਹੈ ਕਿ ਅਸੀਂ ਕੰਗਣਾ ਨੂੰ ਮਾਫ਼ ਨਹੀਂ ਕਰਾਂਗੇ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਬੇਬੇ ਮਹਿੰਦਰ ਕੌਰ ਨੇ ਜਿਹੜੇ, ਉਹਨਾਂ ਦੀ ਉਮਰ ਲਗਭਗ ਨੱਬੇ ਸਾਲ ਆ ਹੁਣ, ਬਹਾਦਰਗੜ੍ਹ ਜੰਡੀਆਂ ਪਿੰਡ ਆ। ਦੂਜੀ ਗੱਲ ਇਹ ਆ ਵੀ ਇਹਨਾਂ ਨੇ ਚਾਰ ਸਾਲ ਪਹਿਲਾਂ Kangna Ranaut ਦੇ ਉੱਤੇ ਕੇਸ ਕੀਤਾ ਸੀ, ਵੀਹ ਸੌ ਇੱਕੀ ਦਾ ਕੇਸ ਆ। ਜਦੋਂ ਉਹਨੇ ਇਹ ਗੱਲ ਕਹੀ ਸੀ, ਰੀਟਵੀਟ ਕੀਤਾ ਸੀ ਵੀ ਸੌ ਸੌ ਰੁਪਈਏ ਵਿੱਚ ਧਰਨਿਆਂ ਦੇ ਵਿੱਚ ਜਾਣ ਵਾਲੀਆਂ ਔਰਤਾਂ, ਆਹ ਗੱਲ ਨਾਲ ਫੋਟੋ ਪੋਸਟ ਕੀਤੀ ਸੀ। Kangna Ranaut ਦੀ ਇਹ ਗੱਲ ਉਦੋਂ ਤੋਂ ਲੈ ਕੇ ਹੁਣ ਤੱਕ ਬੜੀ ਵਾਇਰਲ ਹੋਈ। Punjab ਦੇ ਵਿੱਚ ਬੜਾ ਇਸ ਗੱਲ ਦੇ ਉੱਤੇ ਦੁੱਖ ਮਨਾਇਆ ਤੇ ਪ੍ਰਗਟਾਇਆ ਤੇ ਉਸ ਤੋਂ ਬਾਅਦ ਹੁਣ ਪਰਸੋਂ ਬਠਿੰਡਾ ਦੀ ਅਦਾਲਤ ਦੇ ਵਿੱਚ ਮਜਬੂਰੀ ਦੇ ਵਿੱਚ ਕੰਗਣਾ ਨੂੰ ਨਿੱਜੀ ਤੌਰ ਦੇ ਉੱਤੇ ਪੇਸ਼ ਹੋਣਾ ਪਿਆ। ਉਸ ਦਿਨ ਬੇਬੇ ਮਹਿੰਦਰ ਕੌਰ ਅਦਾਲਤ ਦੇ ਵਿੱਚ ਨਹੀਂ ਜਾ ਸਕੀ ਕਿਉਂਕਿ ਉਹਨਾਂ ਦੀ ਸਿਹਤ ਖਰਾਬ ਆ। ਇਹਨਾਂ ਦਾ ਪਤੀ ਲਾਭ ਸਿੰਘ ਉਹ ਗਿਆ ਸੀ ਅਦਾਲਤ ਦੇ ਵਿੱਚ, ਜਿਹਨੂੰ ਕੰਗਣਾ ਨੇ ਇਹ ਵੀ ਗੱਲ ਕਹੀ ਹੈ ਜੀ ਕਿ ਭਾਈ ਹੁਣ ਆਪਾਂ ਇਸ ਗੱਲ ਨੂੰ ਮੁਕਾਈਏ, ਅਬ ਤੋਂ ਸਮਾਂ ਵੀ ਕਾਫੀ ਬੀਤ ਗਿਆ, ਕੁਛ ਏਦਾਂ ਦੀਆਂ ਗੱਲਾਂ ਹੋਈਆਂ। ਬੇਬੇ ਮਹਿੰਦਰ ਕੌਰ ਦੇ ਘਰ ਦੇ ਵਿੱਚ ਪੱਤਰਕਾਰ ਚਲੇ ਗਏ। ਉਹਨਾਂ ਨੇ ਪੱਤਰਕਾਰਾਂ ਨੂੰ ਇਹ ਗੱਲ ਕਹੀ ਹੈ ਕਿ ਚਾਰ ਸਾਲ ਤੋਂ ਅਸੀਂ ਇਕੱਲੇ ਧੱਕੇ ਖਾ ਰਹੇ ਹਾਂ, ਵਕੀਲਾਂ ਦੇ ਖਰਚੇ ਚੱਲ ਰਹੇ ਹਾਂ, ਖੱਜਲ ਖੁਆਰ ਹੋ ਰਹੇ ਹਾਂ, ਉਮਰ ਦੇ ਇਸ ਪੜਾਅ ਦੇ ਵਿੱਚ ਮੈਂ ਖੱਜਲ ਹੋ ਰਹੀ ਹਾਂ, ਅਸੀਂ ਕੰਗਣਾ ਨੂੰ ਇਵੇਂ ਮਾਫ ਨਹੀਂ ਕਰਨਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਸਾਨ ਜਥੇਬੰਦੀਆਂ ਤੇ ਸਾਡਾ ਸਹਿਯੋਗ ਦੇਣ ਵਾਲੇ ਬਾਕੀ ਲੋਕ ਜਦੋਂ ਕੁਛ ਕਹਿਣਗੇ ਅਸੀਂ ਉਸ ਹਿਸਾਬ ਨਾਲ ਰਾਏ ਬਣਾਵਾਂਗੇ। ਇਹ ਨਹੀਂ ਵੀ ਸਹਿਯੋਗ ਉਹ ਦਿੰਦੇ ਰਹੇ ਤੇ ਹੁਣ ਅਸੀਂ ਮਰਜ਼ੀ ਮੁਤਾਬਕ ਫੈਸਲਾ ਕਰ ਲਈਏ। ਉਸ ਤੋਂ ਅਗਲੀ ਗੱਲ ਇਹ, ਬੇਬੇ ਨੇ ਜਿਹੜੀ ਗੱਲ ਕਹਿ ਕੇ ਦਿਲ ਜਿੱਤ ਲਿਆ। ਬੇਬੇ ਕਹਿੰਦੀ ਦੇਖੋ ਉਹ ਹਾਥੀ ਹੈ ਤੇ ਅਸੀਂ ਕੀੜੀ ਹਾਂ। ਉਹ ਹਾਥੀ ਵਰਗੇ ਲੋਕ ਆ, ਵੱਡੇ ਲੋਕ ਆ, ਅਮੀਰ ਲੋਕ ਆ, ਸੱਤਾਧਾਰੀ ਧਿਰ ਆ, ਗਲੈਮਰ ਵਾਲੇ ਲੋਕ ਆ, ਮਸ਼ਹੂਰ ਲੋਕ ਆ। ਉਹ ਹਾਥੀ ਆ, ਅਸੀਂ ਤਾਂ ਭਾਈ ਬਹੁਤ ਗਰੀਬ ਘਰ ਦੇ ਆ, ਅਸੀਂ ਤਾਂ ਇਸ ਵੇਲੇ ਬਿਲਕੁਲ ਟੁੱਟੇ ਹੋਏ ਆ, ਅਸੀਂ ਸਧਾਰਨ ਆ, ਪਰ ਸਾਡੇ ਕੋਲ ਇੱਕ ਗੈਰਤੀ ਆ ਕੱਲੀ, ਅਣਖੀ ਆ ਕੱਲੀ, ਜੇ ਇਹ ਵੀ ਗਹਿਣੇ ਪੈ ਗਈ ਤਾਂ ਫਿਰ ਸਾਡਾ ਜਿਉਣਾ ਕਾਹਦਾ। ਸੋ ਆਹ ਬੇਬੇ ਦੀ ਸੋਚ ਆ। ਹੁਣ ਇੱਥੋਂ ਹਿਸਾਬ ਲਾ ਲਓ ਵੀ ਬੇਬੇ ਸੌ ਚ ਵਿਕਦੀ ਆ ਕਿ ਬੇਬੇ ਕਿੰਨੇ ਚ ਵਿਕ ਸਕਦੀ ਆ ਜਾਂ ਨਹੀਂ ਵਿਕ ਸਕਦੀ। ਬੇਬੇ ਦੇ ਪੁੱਤ ਦੇ ਸੱਪ ਲੜ ਗਿਆ ਸੀ ਇੱਕ ਮਹੀਨਾ ਪਹਿਲਾਂ, ਉਹਨਾਂ ਦੇ ਕੋਲੇ ਇਲਾਜ ਜੋਗੇ ਪੈਸੇ ਹੈ ਨਹੀਂ ਸੀ, ਦੋ ਧੀਆਂ ਨੇ ਦੋ ਲੱਖ ਰੁਪਏ ਖਰਚਿਆ। ਇਹਨਾਂ ਦੇ ਘਰ ਦੇ ਵਿੱਚ ਇਸ ਵੇਲੇ ਹਾਲਾਤ ਬਹੁਤ ਮਾੜੇ ਆ। ਕੱਲ੍ਹ ਮੇਰੇ ਇੱਕ ਦੋਸਤ ਨੇ ਦੱਸਿਆ ਜਿਹੜਾ ਕਿ ਇਹਨਾਂ ਦੇ ਸੰਪਰਕ ਦੇ ਵਿੱਚ ਆ, ਉਹ ਕਹਿੰਦਾ ਬਾਈ ਜੀ ਇਹਨਾਂ ਦੇ ਘਰੇ ਕੋਈ ਕਾਰ ਨਹੀਂ, ਇਹ ਸਕੂਟਰ ਵਾਲਾ ਪਰਿਵਾਰ ਆ, ਇਹਨਾਂ ਦੇ ਹਾਲਾਤ ਬਹੁਤ ਗੁਰਬਤ ਵਾਲੇ ਆ। ਜੇ ਆਪਾਂ ਕਹਿ ਦਈਏ ਵੀ ਭਾਈ ਟੈਕਸੀ ਕਰਵਾਏ ਕਿਤੇ ਚਲੇ ਜਾਣਗੇ, ਇਹ ਵੀ ਹੈ ਨਹੀਂ ਇੰਨੇ ਜੋਗੇ। ਬੇਬੇ ਦੇ ਕੋਲੇ, ਪਰਿਵਾਰ ਦੇ ਕੋਲੇ ਅਣਖ ਆ, ਬੇਬੇ ਦੇ ਕੋਲੇ, ਪਰਿਵਾਰ ਦੇ ਕੋਲੇ ਸੰਘਰਸ਼ ਆ, ਇਸ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਆ। ਸੋ ਉਸ ਪਰਿਵਾਰ ਨੂੰ ਸਲਾਮ ਕਰਨੀ ਬਣਦੀ ਆ ਵੀ ਜਿਹੜਾ ਪਰਿਵਾਰ ਇਹੋ ਜਿਹੀ ਅਣਖ ਲਈ ਬੈਠਾ ਹੈ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਅਣਖ ਬਹੁਤ ਵੱਡੀ ਚੀਜ਼ ਹੁੰਦੀ ਹੈ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਲਾਲਪੁਰਾ ਦੀ। ਕਹਿੰਦੇ ਕਿ ਸਜ਼ਾ ਜਿਹੜੀ ਹੈ ਉਹਨਾਂ ਦੀ ਬਰਕਰਾਰ ਹੈ ਤੇ ਵਿਧਾਇਕੀ ਨੂੰ ਖਤਰਾ ਪੈਦਾ ਹੋ ਗਿਆ ਜੀ।
ਬਿਲਕੁਲ ਜੀ ਬਿਲਕੁਲ, ਇਹਨਾਂ ਦੀ ਵਿਧਾਇਕੀ ਨੂੰ ਖਤਰਾ ਇਸ ਕਰਕੇ ਆ ਕਿਉਂਕਿ ਇਸ ਵੇਲੇ ਇਹ ਇਸ ਮੋੜ ਦੇ ਉੱਤੇ ਆ ਵੀ ਕਿਸੇ ਵੀ ਵੇਲੇ ਇਹਨਾਂ ਨੂੰ ਅਸਤੀਫਾ ਦੇਣਾ ਪੈ ਸਕਦਾ ਤੇ ਕਿਸੇ ਵੀ ਵੇਲਾ ਵੇਲੇ ਇਹਨਾਂ ਦਾ ਅਸਤੀਫਾ ਮੰਗਿਆ ਜਾ ਸਕਦਾ, ਦੋਵੇਂ ਗੱਲਾਂ। ਕਿਉਂਕਿ ਆਪਾਂ ਜਾਣਦੇ ਕਿ ਵੀਹ ਸੌ ਤੇ ਤੇਰਾਂ ਦਾ ਇਹ ਕੇਸ ਆ, ਸਾਢੇ ਬਾਰਾਂ ਸਾਲਾਂ ਬਾਅਦ ਤੇ ਹਰਵਿੰਦਰ ਕੌਰ ਉਸਮਾ ਪਿੰਡ ਵਾਲੀ ਜਿਹੜੀ ਕੁੜੀ ਆ ਉਹਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਕੇਸ ਚੱਲਿਆ ਸੀ ਤੇ ਕੇਸ ਤੋਂ ਬਾਅਦ ਇਹਨਾਂ ਨੂੰ ਸਜ਼ਾ ਹੋਈ ਆ। ਤਰਨਤਾਰਨ ਦੀ ਅਦਾਲਤ ਨੇ ਖਡੂਰ ਸਾਹਿਬ ਦੇ ਐਮਐਲਏ ਤੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਸਾਲ ਦੀ ਸਜ਼ਾ ਸੁਣਾਈ ਆ। ਹੁਣ ਇੱਥੇ ਸਰਕਾਰ ਨੇ ਅਸਤੀਫਾ ਮੰਗਿਆ ਨਹੀਂ ਤੇ ਉਹਨੇ ਅਸਤੀਫਾ ਦਿੱਤਾ ਨਹੀਂ। ਸਰਕਾਰ ਨਹੀਂ ਚਾਹੁੰਦੀ ਕਿ ਹੁਣ ਇੱਕ ਵਾਰੀ ਫੇਰ ਇੱਥੇ ਤੇ ਚੋਣ ਹੋਵੇ, ਪਰ ਗੱਲ ਇਹ ਕਿ ਚੋਣ ਹੋਊਗੀ। ਹੁਣ ਮੇਰਾ ਖਿਆਲ ਇਹ ਆ ਕਿਉਂਕਿ ਹੇਠਲੀ ਅਦਾਲਤ ਦੇ ਫੈਸਲੇ ਨੂੰ ਉਤਲੀ ਅਦਾਲਤ 'ਚ ਯਾਨੀ ਕਿ ਹਾਈ ਕੋਰਟ 'ਚ ਚੁਣੌਤੀ ਦਿੱਤੀ ਸੀ ਤੇ ਹਾਈ ਕੋਰਟ ਨੇ ਵੀ ਉਹ ਫੈਸਲਾ ਬਰਕਰਾਰ ਰੱਖ ਲਿਆ। ਹਾਈ ਕੋਰਟ ਨੇ ਇਹ ਗੱਲ ਕਹੀ ਆ ਕਿ ਜਦੋਂ ਤੁਸੀਂ ਇਸ ਮਾਮਲੇ 'ਚ ਤੁਹਾਡੀ ਵਿਧਾਇਕੀ ਦੀ ਰੱਦ ਕਰਨ ਬਾਰੇ ਕੋਈ ਹਿਲਜੁਲ ਨਹੀਂ ਹੋਈ ਤੇ ਅਸੀਂ ਜੇਕਰ ਕੋਈ ਫੈਸਲਾ ਰੱਦ ਕਰੀਏ ਜਾਂ ਸਟੇ ਲਾਈਏ ਤੇ ਭਾਈ ਤੁਹਾਡਾ ਸਾਰਾ ਸਿਸਟਮ ਪ੍ਰਭਾਵਿਤ ਹੁੰਦਾ, ਇਸ ਕਰਕੇ ਜੋ ਹੇਠਲੀ ਅਦਾਲਤ ਦਾ ਫੈਸਲਾ ਉਹੀ ਬਰਕਰਾਰ ਰੱਖਿਆ ਜਾਂਦਾ। ਹੁਣ ਜਦੋਂ ਇਹ ਫੈਸਲਾ ਬਰਕਰਾਰ ਰੱਖਿਆ ਜਾਂਦਾ, ਅਦਾਲਤ ਨੇ ਇਹ ਗੱਲ ਕਹਿਤੀ ਤੇ ਮਤਲਬ ਇਹ ਹੈ ਵੀ ਭਾਈ ਮਨਜਿੰਦਰ ਸਿੰਘ ਲਾਲਪੁਰਾ ਨੂੰ ਅਸਤੀਫਾ ਦੇਣਾ ਪੈਣਾ। ਨਿਯਮਾਂ ਦੇ ਮੁਤਾਬਕ ਜੇਕਰ ਦੋ ਸਾਲ ਤੋਂ ਵੱਧ ਦੀ ਸਜ਼ਾ ਹੋਈ ਹੈ ਤਾਂ ਤੁਹਾਨੂੰ ਸੀਟ ਖਾਲੀ ਕਰਨੀ ਪੈਂਦੀ ਆ। ਹੁਣ ਲਾਲਪੁਰਾ ਨੇ ਕਾਹਲੀ ਕਾਹਲੀ ਜਾਣਾ ਜੀ ਸੁਪਰੀਮ ਕੋਰਟ। ਹੁਣ ਸੁਪਰੀਮ ਕੋਰਟ ਵੀ ਵਿਹਲੀ ਨਹੀਂ ਬੈਠੀ ਵੀ ਭਾਈ ਆਏ ਆ ਤੇ ਛੇਤੀ ਛੇਤੀ ਫੈਸਲਾ ਦੇ ਦੇਈਏ, ਉੱਥੇ ਵੀ ਕਈ ਮਹੀਨੇ ਨਿਕਲ ਜਾਣੇ ਆ। ਉਹਨਾਂ ਮਹੀਨਿਆਂ ਦੇ ਵਿੱਚ ਵਿਰੋਧੀਆਂ ਨੇ ਇਸ ਗੱਲ ਦਾ ਜ਼ੋਰ ਪਾਉਣਾ ਕਿ ਭਾਈ ਇਹਦਾ ਅਸਤੀਫਾ ਲੈਂਦੇ ਕਿਉਂ ਨਹੀਂ, ਦੋ ਸਾਲ ਤੋਂ ਵੱਧ ਦੀ ਸਜ਼ਾ ਹੋਈ ਆ। ਜੇ ਸਰਕਾਰ ਨੂੰ ਮਜਬੂਰੀ ਦੇ ਵਿੱਚ ਅਸਤੀਫਾ ਲੈਣਾ ਪੈ ਗਿਆ ਤੇ ਫਿਰ ਖਡੂਰ ਸਾਹਿਬ ਵਾਲੀ ਸੀਟ ਵੀ ਵਿਹਲੀ ਹੋ ਗਈ। ਫਿਰ ਉਸ ਤੋਂ ਅਗਲੀ ਗੱਲ ਕਰ ਲਓ ਪਠਾਨ ਮਾਜਰਾ ਦੀ। ਪਠਾਨ ਮਾਜਰਾ ਨੂੰ ਹਾਈ ਕੋਰਟ ਦੇ ਵਿੱਚੋਂ ਵੀ ਜ਼ਮਾਨਤ ਨਹੀਂ ਮਿਲੀ ਤੇ ਪਠਾਨ ਮਾਜਰਾ ਦੇ ਉੱਤੇ ਜਬਰ ਜਨਾਹ ਦਾ ਪਰਚਾ ਦਰਜ ਆ, ਉਹ ਵੀ ਅੰਡਰਗਰਾਉਂਡ ਆ। ਸੋ ਪਠਾਨ ਮਾਜਰਾ ਦੀ ਮੁਸ਼ਕਲ ਦੇ ਵਿੱਚ ਵੀ ਵਾਧਾ ਹੋਇਆ ਪਿਆ। ਜੇ ਮੰਨ ਲਓ ਸੁਪਰੀਮ ਕੋਰਟ ਦੇ ਵੱਲੋਂ ਵੀ ਉਹਨੂੰ ਨਾ ਜ਼ਮਾਨਤ ਮਿਲੀ ਤੇ ਉਹ ਸਾਹਮਣੇ ਨਾ ਆਇਆ ਤੇ ਨਿਯਮਾਂ ਦੇ ਮੁਤਾਬਕ ਤਾਂ ਭਾਈ ਫਿਰ ਉਹਨੂੰ ਵੀ ਸੀਟ ਖਾਲੀ ਕਰਨੀ ਪੈਣੀ ਆ। ਸੋ Punjab ਦੇ ਵਿੱਚ ਲਗਾਤਾਰ ਚੋਣਾਂ ਹੀ ਆ, ਚੋਣਾਂ ਦਰ ਚੋਣਾਂ Punjab ਦੇ ਵਿੱਚ ਆਈ ਜਾਂਦੀਆਂ ਜਾਈ ਜਾਂਦੀਆਂ। Punjab ਦੇ ਵਿੱਚ ਹੋਰ ਕੱਢਣ ਪਾਉਣ ਨੂੰ ਕੁਝ ਹੈ ਨਹੀਂ। ਤਰਨ ਤਾਰਨ ਵਾਲੀ ਜ਼ਿਮਨੀ ਚੋਣ ਦੇ ਲਈ ਸਿਰ ਧੜ ਦੀ ਬਾਜ਼ੀ ਲੱਗੀ ਪਈ ਆ। ਇੱਥੇ ਵੋਟਾਂ ਪੈਣੀਆਂ ਜੀ ਗਿਆਰਾਂ ਨਵੰਬਰ ਨੂੰ, ਚੌਦਾਂ ਨਵੰਬਰ ਨੂੰ ਨਤੀਜੇ ਆਉਣੇ ਆ। ਪਰ Punjab ਦੇ ਵਿੱਚ ਖੱਟਣ ਨੂੰ ਕੀ ਆ, ਇਹਦਾ ਪੈਰ ਮਿੱਧ ਲਿਆ, ਇਹਨੂੰ ਗਾਲ ਕੱਢਤੀ, ਇਹਦਾ ਕੋਈ ਨਾ ਕੋਈ ਵੇਰਵਾ ਸਾਹਮਣੇ ਲਿਆਂਦਾ, ਅਸੀਂ ਨਕਸ਼ ਬਦਲ ਦਿਆਂਗੇ, ਅਸੀਂ ਨੁਹਾਰ ਬਦਲ ਦਿਆਂਗੇ, ਇਹ ਗੱਲਾਂ ਬਾਤਾਂ ਹੀ ਆ, ਹੋਰ ਕੁਝ ਨਹੀਂ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਛੱਬੀ ਨਵੰਬਰ ਨੂੰ ਕਹਿੰਦੇ ਵਿਧਾਨ ਸਭਾ ਦੇ ਵਿੱਚ ਵਿਦਿਆਰਥੀ ਸੈਸ਼ਨ ਹੋਣ ਜਾ ਰਿਹਾ ਹੈ ਜੀ, ਉੱਥੇ ਵਿਦਿਆਰਥੀਆਂ ਨੂੰ ਕਹਿੰਦੇ ਵੀ ਦਾਅ ਪੇਚ ਦੱਸੇ ਜਾਣਗੇ।
ਬਿਲਕੁਲ ਜੀ ਬਿਲਕੁਲ, ਵਿਦਿਆਰਥੀਆਂ ਨੂੰ ਦੱਸਿਆ ਜਾਊਗਾ, ਸਮਝਾਇਆ ਜਾਊਗਾ ਕਿ ਸੈਸ਼ਨ ਚੱਲਦੇ ਕਿਵੇਂ ਆ।
ਜਿਹੜੇ ਵਿਦਿਆਰਥੀ ਸਿੱਖਣਾ ਚਾਹੁੰਦੇ ਹੁੰਦੇ ਕਈ ਵਾਰ, ਉਹਨਾਂ ਨੂੰ ਦੱਸਿਆ ਜਾਊਗਾ ਵੀ ਵਿਧਾਨ ਸਭਾ ਦਾ ਸਪੀਕਰ ਕਿਵੇਂ ਬਣੀਦਾ, ਮੁੱਖ ਮੰਤਰੀ ਕਿਵੇਂ ਬਣੀਦਾ, ਵਿਰੋਧੀ ਧਿਰ ਦਾ ਨੇਤਾ ਕਿਵੇਂ ਬਣੀਦਾ, ਪ੍ਰਸ਼ਨ ਕਾਲ ਕੀ ਹੁੰਦਾ, ਜ਼ੀਰੋ ਆਵਰ ਕੀ ਹੁੰਦਾ, ਸਾਰਾ ਕੁਝ ਦੱਸਿਆ ਜਾਊਗਾ। ਸਵਾਲ ਪੁੱਛਣ ਦੀ ਪ੍ਰਕਿਰਿਆ ਕੀ ਹੁੰਦੀ ਆ। ਇਹ ਜੀ ਛੱਬੀ ਨਵੰਬਰ ਨੂੰ Punjab ਵਿਧਾਨ ਸਭਾ ਦੇ ਵਿੱਚ ਪਹਿਲੀ ਵਾਰ ਵਿਦਿਆਰਥੀ ਸੈਸ਼ਨ ਕਰਵਾਇਆ ਜਾ ਰਿਹਾ, ਤਾਂ ਜੋ ਵਿਦਿਆਰਥੀਆਂ ਨੂੰ ਇਸ ਮੁਤੱਲਕ ਜਾਣੂ ਕਰਵਾਇਆ ਜਾ ਸਕੇ। ਉਹਦੇ ਵਿੱਚ ਕਹਿੰਦੇ ਮੁੱਖ ਮੰਤਰੀ ਵੀ ਇੱਕ ਵਿਦਿਆਰਥੀ ਹੀ ਹੋਊਗਾ, ਐਮ ਐਲ ਏ ਵੀ ਵਿਦਿਆਰਥੀ ਹੀ ਹੋਣਗੇ, ਵਿਰੋਧੀ ਧਿਰ ਦਾ ਨੇਤਾ ਵੀ ਵਿਦਿਆਰਥੀ ਹੀ ਹੋਊਗਾ, ਅਧਿਕਾਰੀ ਵੀ ਵਿਦਿਆਰਥੀ ਹੀ ਹੋਣਗੇ, ਕਰਮਚਾਰੀ ਵੀ ਵਿਦਿਆਰਥੀ ਹੀ ਹੋਣਗੇ। ਸੋ ਇਸ ਤਰੀਕੇ ਦੇ ਨਾਲ ਆ ਸਾਰਾ ਕੁਝ। ਹੁਣ ਮੈਨੂੰ ਤਾਂ ਲੱਗਦਾ ਵੀ ਚਲੋ ਇਹ ਤਾਂ ਗੱਲ ਚੰਗੀ ਹੈ ਵੀ ਭਾਈ ਆਪਾਂ ਵਿਦਿਆਰਥੀਆਂ ਨੂੰ ਪ੍ਰੈਕਟੀਕਲ ਕਰਕੇ ਦਿਖਾਉਂਦੇ ਆ ਵੀ ਭਾਈ ਆਹ ਕੁਝ ਇਵੇਂ ਹੁੰਦਾ। ਸਪੀਕਰ ਸਾਹਿਬ ਅਸਲੀ ਹੋਣਗੇ ਜੀ, ਸੰਧਵਾਂ ਸਾਹਿਬ ਹੀ ਹੋਣਗੇ, ਪਰ ਇਹ ਨਾ ਹੋਵੇ ਵਿਦਿਆਰਥੀਆਂ ਨੂੰ ਇੱਥੇ ਕੁਰਸੀਆਂ ਚਲਾਉਣੀਆਂ ਸਿਖਾ ਦੇਣ, ਕਿਵੇਂ ਮਿਹਣੇ ਦੇਣੇ ਆ, ਕਿਵੇਂ ਗਾਲਾਂ ਕੱਢਣੀਆਂ, ਤੇ ਨਿਆਣੇ ਘਰੇ ਜਾ ਕੇ ਕਹੀ ਜਾਣ ਵੀ ਭਾਈ ਬੰਦਿਆਂ ਨੂੰ ਕਹਿਣ ਵੀ ਆਪਣੇ ਬਾਪੂ ਕਮਰੇ ਦੇ ਵਿੱਚੋਂ ਬਾਹਰ ਕੱਢੋ, ਮਾਰਸ਼ਲ ਚੱਕ ਕੇ ਇਹਨਾਂ ਨੂੰ ਬਾਹਰ ਕੱਢਣ, ਕੋਈ ਪੁੱਠੀ ਸਿੱਧੀ ਗੱਲ ਨਾ ਸਿਖਾ ਦੇਣ, ਕਿਉਂਕਿ ਉੱਥੇ ਅਸੀਂ ਸਿਰਫ ਤੇ ਸਿਰਫ ਕਾਵਾਂ ਨੂੰ ਨਹੀਂ ਸੁਣਦੇ ਹਾਂ।
ਬਿਲਕੁਲ ਸਹੀ ਗੱਲ ਹੈ ਤੁਹਾਡੀ ਟਹਿਣਾ ਸਾਹਿਬ ਕਿ ਕੋਈ ਪੁੱਠੀ ਸਿੱਧੀ ਗੱਲ ਨਾ ਸਿਖਾ ਦੇਣ, ਬਾਕੀ ਤਾਂ ਠੀਕ ਹੈ। ਖੈਰ ਅੱਗੇ ਵਧਦੇ ਹਾਂ, ਬੜੀ ਚਿੰਤਾਜਨਕ ਖਬਰ ਇੱਕ ਸਾਹਮਣੇ ਆ ਰਹੀ ਹੈ। ਕਹਿੰਦੇ ਕਿ ਦਿੱਲੀ ਦੇ ਵਿੱਚ ਏਅਰਪੋਰਟ ਦੇ ਟਰਮੀਨਲ ਥ੍ਰੀ ਤੇ ਬੱਸ ਨੂੰ ਅੱਗ ਲੱਗ ਗਈ ਜੀ, ਇਹ ਕਿਵੇਂ?
ਹਾਂ, ਇਹ ਜੀ ਅਚਾਨਕ ਅੱਗ ਲੱਗੀ ਹੈ, ਸ਼ਾਇਦ ਸ਼ਾਰਟ ਸਰਕਟ ਕਰਕੇ ਲੱਗ ਗਈ ਜਾਂ ਕਿਵੇਂ ਵੀ ਲੱਗ ਗਈ, ਪਰ ਲੰਘੇ ਕੱਲ ਉੱਥੇ ਅੱਗ ਲੱਗ ਗਈ। ਉਹ ਜਦੋਂ ਅੱਗ ਲੱਗੀ ਟਰਮੀਨਲ ਦੇ ਉੱਤੇ ਤਿੰਨ ਨੰਬਰ ਦੇ ਉੱਤੇ, ਤੇ ਉੱਥੇ ਕੋਲੇ ਇੱਕ ਏਅਰ India ਦਾ ਜਹਾਜ਼ ਵੀ ਖੜਾ ਸੀ, ਜਿਹਦਾ ਬਿਲਕੁਲ ਬਚਾਅ ਹੋ ਗਿਆ, ਕੋਈ ਨੁਕਸਾਨ ਨਹੀਂ ਹੋਇਆ। ਇਹ ਬੱਸ ਨੂੰ ਬਾਅਦ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਬੁਝਾਈ ਆ। ਮਤਲਬ ਇਹ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਬੱਸਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਆਮ ਆ। ਕੱਲ੍ਹ ਜੈਪੁਰ ਦੇ ਵਿੱਚ ਵੀ ਇਵੇਂ ਹੋਇਆ, ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਜਾ ਰਹੀ ਆ, ਉਹਨੂੰ ਅੱਗ ਲੱਗ ਗਈ ਆ। ਉਹਨੂੰ ਅੱਗ ਲੱਗੀ ਜੀ ਤਾਰਾਂ ਦੇ ਸੰਪਰਕ ਦੇ ਵਿੱਚ ਆਉਣ ਕਰਕੇ, ਉਹ ਤਾਰਾਂ ਦੇ ਨਾਲ ਜੁੜ ਗਈ, ਉਹ ਧੂ ਧੂ ਕਰਕੇ ਸਾਰੀ ਬੱਸ ਸੜ ਗਈ ਤੇ ਦੋ ਜਣੇ ਸੜ ਗਏ ਉਹਦੇ ਵਿੱਚ, ਦਸ ਜਣੇ ਝੁਲਸ ਗਏ ਤੇ ਕਈ ਲੋਕਾਂ ਦੀ ਜ਼ਿੰਦਗੀ ਭੱਜਣ ਕਰਕੇ ਬਚਾਅ ਹੋਇਆ। ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਪੰਦਰਾਂ ਵੱਖ-ਵੱਖ ਥਾਵਾਂ ਦੇ ਉੱਤੇ ਬੱਸਾਂ ਨੂੰ ਅੱਗ ਲੱਗੀ ਆ, ਜਿਹਦੇ ਵਿੱਚ ਦਰਜਨਾਂ ਲੋਕ ਸੜ ਕੇ ਸੁਆਹ ਹੋਏ ਆ। ਸੋ ਜਿਹੜੀਆਂ ਏਸੀ ਬੱਸਾਂ, ਉਹਨਾਂ ਦੇ ਬਾਰੇ ਤਾਂ ਹੁਣ ਰਾਏ ਹੀ ਇਹ ਬਣ ਗਈ ਵੀ ਭਾਈ ਇਹਨਾਂ ਦੇ ਵਿੱਚ ਸੁਰੱਖਿਆ ਨਾਂ ਦੀ ਚੀਜ਼ ਕੋਈ ਨਹੀਂ ਗੀ ਤੇ ਕਿਸੇ ਵੀ ਥਾਂ ਦੇ ਉੱਤੇ ਕਦੇ ਵੀ ਬੱਸ ਸੜ ਜਾਂਦੀ ਹੈ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਤੋਂ ਛੁਟਕਾਰਾ ਪਾਉਣ ਦੇ ਲਈ ਕਹਿੰਦੇ ਬਣਾਉਟੀ ਮੀਂਹ ਪਵਾਉਣ ਦਾ ਟਰਾਇਲ ਕੀਤਾ ਗਿਆ ਜੀ।
ਹਾਂ ਬਿਲਕੁਲ ਜੀ, ਬਣਾਉਟੀ ਮੀਂਹ ਪਵਾਉਣ ਦਾ ਟਰਾਇਲ ਕੀਤਾ ਗਿਆ, ਪਰ ਇਹ ਟਰਾਇਲ ਸਫਲ ਨਹੀਂ ਹੋਇਆ। ਉਹ ਹੁਣ ਅੱਜ ਮੀਂਹ ਪੈ ਜੇ ਕੁਝ ਕਹਿ ਨਹੀਂ ਸਕਦੇ, ਪਰ ਬਣਾਉਟੀ ਮੀਂਹ ਪਵਾਉਣ ਦੇ ਲਈ ਵਿਦੇਸ਼ਾਂ ਦੇ ਵਾਂਗੂ ਕੋਸ਼ਿਸ਼ ਕੀਤੀ ਗਈ, ਪਰ ਗੱਲ ਬਣੀ ਨਹੀਂ। ਜਿਹੜਾ ਬਣਾਉਟੀ ਮੀਂਹ ਪਵਾਉਣਾ ਹੁੰਦਾ, ਇਹ ਕੀ ਹੁੰਦਾ ਜੀ ਕਿ ਹੈਲੀਕਾਪਟਰ ਦੇ ਰਾਹੀਂ ਬੱਦਲਾਂ ਦੇ ਵਿੱਚ ਕਹਿ ਲਈਏ ਦਵਾਈ ਛਿੜਕੀ ਜਾਂਦੀ ਆ, ਆਪਾਂ ਇਹ ਕਹਿ ਦਈਏ, ਉਹ ਤਾਂ ਕਹਿੰਦੇ ਵੀ ਰਸਾਇਣ ਛੱਡੇ ਜਾਂਦੇ ਆ।
ਉਹਦੇ ਤੋਂ ਬਾਅਦ ਪੰਦਰਾਂ ਮਿੰਟ ਤੋਂ ਲੈ ਕੇ ਚਾਰ ਘੰਟੇ ਦੇ ਵਿੱਚ ਵਿੱਚ ਬੱਦਲ ਵਰ ਜਾਂਦੇ ਆ। ਕੱਲ੍ਹ ਦੋ ਵਾਰ ਇਹ ਟਰਾਇਲ ਕੀਤਾ ਗਿਆ। ਦਿੱਲੀ ਦੇ ਵਿੱਚ ਬੱਦਲਾਂ ਦੇ ਵਿੱਚ ਰਸਾਇਣ ਛੱਡਿਆ ਗਿਆ। ਇਹ ਕਾਨਪੁਰ ਤੋਂ ਹਵਾਈ ਜਹਾਜ਼ ਮੰਗਾਇਆ ਸੀ ਸਰਕਾਰ ਨੇ, ਕਿਉਂਕਿ ਪਟਾਕਿਆਂ ਦੇ ਪ੍ਰਦੂਸ਼ਣ ਕਰਕੇ ਦਿੱਲੀ ਦੇ ਵਿੱਚ ਕੰਮ ਔਖਾ ਹੋਇਆ ਪਿਆ ਸਾਹ ਲੈਣ ਦਾ, ਇਸ ਕਰਕੇ। ਲਓ ਜੀ, ਉਹਨਾਂ ਨੇ ਦੋ ਵਾਰੀ ਛਿੜਕਾਅ ਕੀਤਾ, ਪਰ ਬੱਦਲ ਰੁੱਸ ਗਏ, ਬੱਦਲ ਮੰਨੇ ਹੀ ਨਹੀਂ, ਬੱਦਲ ਵਰੇ ਹੀ ਨਹੀਂ। ਹੁਣ ਇਸ ਗੱਲ ਤੋਂ ਬਾਅਦ ਮਿਹਣੋ ਮਿਹਣੀ ਹੋ ਗਏ ਵਿਰੋਧੀ ਪਾਰਟੀਆਂ ਵਾਲੇ। ਹੁਣ ਵਿਰੋਧੀ ਧਿਰ ਹੈਗੀ ਜੀ ਆਮ ਆਦਮੀ ਪਾਰਟੀ, ਉਹਨਾਂ ਨੇ ਇਹ ਗੱਲ ਕਹੀ, ਉਹ ਕਹਿੰਦੇ ਦੇਖ ਲਓ ਜੀ ਜਿਹੜਾ ਡੂਢ ਬੱਦਲ ਸੀਗਾ ਉਹ ਵੀ ਭਜਾਤਾ ਇਹਨਾਂ ਨੇ। ਪਰ ਗੱਲ ਇਹ ਜੀ ਕਿ ਹੁਣ ਬੀਜੇਪੀ ਇਹ ਗੱਲ ਕਹਿੰਦੀ ਆ ਵੀ ਭਾਵੇਂ ਮੀਂਹ ਨਹੀਂ ਪਿਆ ਪਰ ਅਸੀਂ ਕਾਫੀ ਵਧੀਆ ਤਜਰਬਾ ਕੀਤਾ, ਅਸੀਂ ਕਾਫੀ ਕੁਝ ਸਿੱਖਿਆ। ਉਹ ਕਹਿੰਦੇ ਜੀ ਬੱਦਲਾਂ ਦੇ ਵਿੱਚ ਨਮੀ ਘੱਟ ਸੀ ਜਿਹਦੇ ਕਰਕੇ ਮੀਂਹ ਨਹੀਂ ਪਿਆ, ਨਹੀਂ ਤਾਂ ਪੈ ਜਾਣਾ ਸੀ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਵੀ ਤੁਸੀਂ ਭ੍ਰਿਸ਼ਟ ਲੋਕ ਹੋ, ਤੁਹਾਡੇ ਕਹੇ ਤਾਂ ਇੰਦਰ ਦੇਵਤਾ ਨਹੀਂ ਮੰਨਦਾ ਗਾ, ਤੁਹਾਡੇ ਕਹੇ ਏਦਾਂ ਬੱਦਲਾਂ ਨੂੰ ਟੀਕਾ ਲਾ ਕੇ ਕਿਵੇਂ ਮੀਂਹ ਪੈਣਾ ਸੀ। ਸੋ ਇਸ ਤਰੀਕੇ ਦੀ ਮਿਹਣੋ ਮਿਹਣੀ ਵਾਲਾ ਕੰਮ ਚੱਲੀ ਜਾਂਦਾ। ਪਰ ਇਹ ਇੱਕ ਤਜਰਬਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਜਿਹੜਾ ਕਿ ਉਵੇਂ ਸਫਲ ਨਹੀਂ ਹੋਇਆ ਜਿਵੇਂ ਕਿ ਆਸ ਸੀ। ਹੁਣ ਤਾਂ ਵਿਰੋਧੀਆਂ ਨੇ ਇਹ ਵੀ ਗੱਲ ਕਹਿਣੀ ਸ਼ੁਰੂ ਕਰਤੀ ਆ, ਜਿਹੜੀ ਬੱਦਲਾਂ ਦੇ ਉੱਤੇ ਦਵਾਈ ਛਿੜਕ ਕੇ ਆਈ ਆ ਇਹ ਨਕਲੀ ਸੀਗੀ, ਇਹ ਅਸਲੀ ਹੈ ਹੀ ਨਹੀਂ ਸੀ ਜੀ।
ਮਤਲਬ ਇਸ ਗੱਲ ਤੇ ਵੀ ਸਿਆਸਤ ਜ਼ੋਰਾਂ ਤੇ ਹੋ ਰਹੀ ਹੈ।
ਬਿਲਕੁਲ।
ਜੀ, ਤੇ ਟਹਿਣਾ ਸਾਹਿਬ, ਉੱਧਰ ਬੜੀ ਇਹ ਹੈਰਾਨੀ ਵਾਲੀ ਗੱਲ ਹੈ, ਦੁੱਖ ਵਾਲੀ ਗੱਲ ਹੈ ਕਿ ਕੁੱਤਿਆਂ ਦੇ ਮਾਮਲੇ ਦੇ ਉੱਤੇ ਵੀ ਸੁਪਰੀਮ ਕੋਰਟ ਨੂੰ ਦਖਲ ਦੇਣਾ ਪੈ ਰਿਹਾ ਤੇ ਸੁਪਰੀਮ ਕੋਰਟ ਨੇ ਅਵਾਰਾ ਕੁੱਤਿਆਂ ਦੇ ਮਾਮਲੇ ਤੇ ਸਰਕਾਰਾਂ ਨੂੰ ਕਹਿੰਦੇ ਬਹੁਤ ਝਾੜਿਆ ਜੀ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਨਾ ਪਿਛਲੀ ਤਰੀਕ ਤੇ ਸੁਪਰੀਮ ਕੋਰਟ ਨੇ ਸਾਰੇ ਹੀ ਸੂਬਿਆਂ ਦੀਆਂ ਸਰਕਾਰਾਂ ਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਆਪੋ ਆਪਣੇ ਸੂਬੇ ਦੇ ਵਿੱਚ ਕੀ ਕਰਦੇ ਹੋ, ਕੁੱਤਿਆਂ ਦੇ ਮਾਮਲੇ ਦੇ ਉੱਤੇ ਕੀ ਨਿਯਮ ਬਣਾਏ ਆ, ਕੀ ਤੁਹਾਡੇ ਕੋਲ ਟੀਕੇ ਆ ਰੇਬੀਜ਼ ਦੇ, ਕੀ ਤੁਹਾਡੇ ਕੋਲੇ ਬਚਾਅ ਦੇ ਪ੍ਰਬੰਧ ਆ, ਕਿਵੇਂ ਤੁਸੀਂ ਨਸਬੰਦੀ ਕਰਦੇ ਆ। ਕਿਉਂਕਿ ਦੇਸ਼ ਦੇ ਵਿੱਚ ਕੁੱਤਿਆਂ ਦੇ ਵੱਲੋਂ ਜਦੋਂ ਲੋਕਾਂ ਨੂੰ ਕੱਟਿਆ ਜਾਂਦਾ ਤਾਂ ਦੁਨੀਆ ਭਰ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੀ ਇਸ ਗੱਲ ਦੀ ਤੋਏ ਤੋਏ ਹੁੰਦੀ ਹੈ ਵੀ Bharat ਦੇ ਵਿੱਚ ਕੁੱਤਿਆਂ ਤੋਂ ਬਚਾਅ ਦਾ ਸਾਧਨ ਵੀ ਹੈ ਨਹੀਂਗਾ। ਲੋ ਜੀ, ਉਹ ਗੱਲ ਨੂੰ ਦੋ ਸੂਬਿਆਂ ਨੇ ਕਬੂਲ ਕੀਤਾ, ਪੱਛਮੀ ਬੰਗਾਲ ਤੇ ਤੇਲੰਗਾਨਾ ਨੇ ਤਾਂ ਹਲਫਨਾਮਾ ਦਾਖਲ ਕਰਤਾ, ਬਾਕੀ ਕਿਸੇ ਵੀ ਸੂਬੇ ਦੀ ਸਰਕਾਰ ਨੇ ਕੋਈ ਜਵਾਬ ਦਾਅਵਾ ਦਾਖਲ ਕੀਤਾ ਹੀ ਨਹੀਂ, ਹਲਫਨਾਮਾ ਦਾਖਲ ਕੀਤਾ ਹੀ ਨਹੀਂ। ਹੁਣ ਇਸ ਗੱਲ ਦੇ ਉੱਤੇ ਸੁਪਰੀਮ ਕੋਰਟ ਤੱਤੀ ਭਾਰੀ ਹੋਈ ਆ। ਸੁਪਰੀਮ ਕੋਰਟ ਨੇ ਦੋ ਟੁੱਕ ਇਹ ਗੱਲ ਕਹੀ ਆ ਕਿ ਤਿੰਨ ਨਵੰਬਰ ਤੱਕ ਸਾਰੇ ਸੂਬਿਆਂ ਦੇ ਪ੍ਰਮੁੱਖ ਸਕੱਤਰ ਸੁਪਰੀਮ ਕੋਰਟ 'ਚ ਹਾਜ਼ਰ ਹੋਣ। ਤੁਸੀਂ ਸੁਪਰੀਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਿਵੇਂ ਕਰਦੇ, ਪਹਿਲਾਂ ਤਾਂ ਇਹ ਦੱਸੋ। ਅਗਲੀ ਗੱਲ ਉਹ ਕਹਿੰਦੇ ਜੀ ਫੇਰ ਕਰਦੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਲੋਕਾਂ ਦੀਆਂ ਜ਼ਿੰਦਗੀਆਂ ਦਾ ਤੁਹਾਨੂੰ ਖਿਆਲ ਕੋਈ ਨਹੀਂ, ਤੁਸੀਂ ਸਾਡੀ ਗੱਲ ਨਹੀਂ ਮੰਨਦੇ, ਤੁਸੀਂ ਆਮ ਲੋਕਾਂ ਦੀ ਕਿੱਥੇ ਗੱਲ ਮੰਨਦੇ ਹੋਵੋਗੇ। ਸੋ ਦੇਖੋ, ਸੁਪਰੀਮ ਕੋਰਟ ਦੇ ਵਿੱਚ ਕੁੱਤਿਆਂ ਦਾ ਕੇਸ ਚੱਲ ਰਿਹਾ, ਕਿਉਂਕਿ ਸਰਕਾਰਾਂ ਤਾਂ ਬੇਸ਼ਰਮ ਹੋ ਗਈਆਂ, ਪ੍ਰਸ਼ਾਸਨ ਤਾਂ ਬੇਸ਼ਰਮ ਹੋ ਗਏ, ਉਹਨਾਂ ਨੂੰ ਤਾਂ ਪਰਵਾਹ ਕੋਈ ਨਹੀਂ, ਕੋਈ ਮਰ ਜੇ ਕੋਈ ਜਿਉਂ ਪਏ, ਕੋਈ ਫਰਕ ਹੀ ਨਹੀਂ ਪੈਂਦਾ ਗਾ। ਸੋ ਇਸ ਕਰਕੇ ਜਦੋਂ ਸੁਪਰੀਮ ਕੋਰਟ ਦੀ ਵੀ ਨਹੀਂ ਸੁਣੀ ਜਾਂਦੀ ਤੇ ਫਿਰ ਆਮ ਲੋਕਾਂ ਦੀ ਕਿੱਥੇ ਸੁਣੀ ਜਾਂਦੀ ਹੋਊਗੀ। Punjab ਦੇ ਵਿੱਚ ਤੁਸੀਂ ਦੇਖ ਲਓ ਕਿੰਨੇ ਕੁੱਤਿਆਂ ਦੇ ਕਹਿਰ ਦੀਆਂ ਖਬਰਾਂ ਆਉਂਦੀਆਂ, ਹਰ ਰੋਜ਼ ਕੋਈ ਨਾ ਕੋਈ ਮਰਦਾ, ਹਰ ਰੋਜ਼ ਕਿਤੇ ਨਾ ਕਿਤੇ ਕੋਈ ਬੱਚੇ ਨੂੰ ਕੱਟ ਲਿਆ, ਕਿਤੇ ਖੇਤ ਜਾਂਦੇ ਬੰਦੇ ਨੂੰ ਕੱਟ ਲਿਆ, ਕੁੱਤਿਆਂ ਨੇ ਵੱਢ ਲਿਆ। ਸੋ ਕੋਈ ਸੁਣਵਾਈ ਹੈ ਨਹੀਂ ਗੀ ਜੀ Punjab ਦੇ ਵਿੱਚ ਵੀ।
ਬਿਲਕੁਲ ਸਹੀ ਕਿਹਾ ਟਹਿਣਾ ਸਾਹਿਬ। ਉਧਰ ਮਹਾਗਠਜੋੜ ਨੇ ਕਹਿੰਦੇ ਬਿਹਾਰ ਦੇ ਵਿੱਚ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ ਜੀ, ਕੀ ਕੀ ਲਿਖਿਆ ਇਹਦੇ ਵਿੱਚ?
ਦੇਖੋ ਜੀ, ਉਹਦੇ ਵਿੱਚ ਇਹ ਗੱਲ ਕਹੀ ਆ ਮਹਾਗਠਜੋੜ ਦੇ, ਉਹ ਕਹਿੰਦੇ ਜੀ ਕਿ ਅਸੀਂ ਲੋਕਾਂ ਦੀਆਂ ਸਾਰੀਆਂ ਮੰਗਾਂ ਹੀ ਪੂਰੀਆਂ ਕਰਾਂਗੇ ਜੀ। ਉਹਨਾਂ ਨੇ ਇਹ ਗੱਲ ਕਹੀ ਆ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਜਿਹੜੀ ਆ ਨਿਤੀਸ਼ ਕੁਮਾਰ ਦੀ ਸਰਕਾਰ, ਉਹਨੇ ਤਰਾਹ ਤਰਾਹ ਕਰਵਾਈ ਪਈ ਆ ਲੋਕਾਂ ਦੀ। ਉਹ ਕਹਿੰਦੇ ਜੀ ਅਸੀਂ ਲੋਕਾਂ ਦਾ ਜੀਵਨ ਪੱਧਰ ਬਹੁਤ ਉੱਚਾ ਕਰ ਦਿਆਂਗੇ। ਤੇਜਸਵੀ ਯਾਦਵ ਨੂੰ ਇੱਥੇ ਸੀਐਮ ਚਿਹਰਾ ਬਣਾਇਆ ਗਿਆ। ਇੱਕ ਹੈ ਜੀ ਮਹਾਗਠਜੋੜ, ਇੱਕ ਹੈ ਜੀ ਐਨਡੀਏ ਗੱਠਜੋੜ। ਮਹਾਗਠਜੋੜ ਤੋਂ ਭਾਵ ਕਾਂਗਰਸ, ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਤੇ ਹੋਰ ਆ। ਐਨਡੀਏ ਤੋਂ ਭਾਵ ਇਹ ਹੈ ਕਿ ਬੀਜੇਪੀ ਤੇ ਇਹਨਾਂ ਦੀਆਂ ਸਹਿਯੋਗੀ ਪਾਰਟੀਆਂ। ਮੁਕਾਬਲਾ ਐਨਡੀਏ ਤੇ India ਗੱਠਜੋੜ ਦੇ ਵਿੱਚ ਆ। ਕੱਲ India ਗੱਠਜੋੜ ਦਾ ਇਹ ਜਿਹੜਾ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ, ਇਹਦੇ ਵਿੱਚ ਇੱਕ ਤਾਂ ਇਹ ਗੱਲ ਕਹੀ ਗਈ ਹੈ ਤੇਜਸਵੀ, ਇਹ ਹੈਗਾ ਜੀ ਤੇਜਸਵੀ ਯਾਦਵ ਕਾ ਪ੍ਰਣ, ਇਹਦਾ ਨਾਂ ਇਹ ਰੱਖਿਆ ਗਿਆ। ਲਓ ਜੀ, ਉਸ ਤੋਂ ਬਾਅਦ ਇਹਦੇ ਚ ਪਤਾ ਲੱਗਾ ਵੀ ਦੋ ਸੌ ਯੂਨਿਟ ਬਿਜਲੀ ਅਸੀਂ ਮੁਫਤ ਕਰ ਦਿਆਂਗੇ ਜੇਕਰ ਸਾਡੀ ਸਰਕਾਰ ਆ ਗਈ। ਇਹਦੇ ਵਿੱਚ ਇੱਕ ਤਾਂ ਗੱਲ ਇਹ ਕਹੀ ਗਈ ਆ। ਦੂਜੀ ਇਹਦੇ ਵਿੱਚ ਗੱਲ ਮਹੱਤਵਪੂਰਨ ਇਹ ਕਹੀ ਗਈ ਆ ਵੀ ਜਦੋਂ ਸਾਡੀ ਸਰਕਾਰ ਆ ਗਈ, ਪਹਿਲੇ ਵੀਹ ਮਹੀਨਿਆਂ ਦੇ ਵਿੱਚ ਹਰ ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਦੇ ਦਿਆਂਗੇ। ਤੀਜੀ ਗੱਲ ਇਹਦੇ ਚ ਕਹੀ ਗਈ ਆ ਕਿ ਅਸੀਂ ਜਵਾਨੀ ਲਈ, ਕਿਸਾਨੀ ਲਈ, ਮਜ਼ਦੂਰਾਂ ਲਈ, ਬਜ਼ੁਰਗਾਂ ਲਈ, ਪੁਰਾਣੀ ਪੈਨਸ਼ਨ ਦੇ ਲਈ, ਅਸੀਂ ਤਨਖਾਹਾਂ ਦੇ ਲਈ ਸਭ ਕੁਝ ਕਰਾਂਗੇ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਸਭ ਦਾ ਧਿਆਨ ਹੁਣ ਇਸੇ ਗੱਲ ਵੱਲ ਟਿਕਿਆ ਕਿ ਬਣਦਾ ਕੀ ਹੈ।
ਜੀ ਟਹਿਣਾ ਸਾਹਿਬ, ਉਧਰ ਛੱਤਬੀੜ ਚਿੜੀਆ ਘਰ ਦੇ ਵਿੱਚ ਕਹਿੰਦੇ ਕਿ ਅੱਗ ਲੱਗ ਗਈ ਜੀ, ਨੁਕਸਾਨ ਹੋਇਆ ਹੈ, ਕਿਸੇ ਜਾਨਵਰ ਦਾ ਵੀ ਕੋਈ ਨੁਕਸਾਨ ਹੋਇਆ ਜੀ?
ਨਹੀਂ ਜੀ ਨਹੀਂ, ਇਹ ਕੋਈ ਨੁਕਸਾਨ ਨਹੀਂ ਹੋਇਆਗਾ, ਪਰ ਵੀਹ ਗੱਡੀਆਂ ਸੜ ਕੇ ਸੁਆਹ ਹੋ ਗਈਆਂ। ਕਹਿੰਦੇ ਲਗਭਗ ਡੇਢ ਕਰੋੜ ਰੁਪਈਆ ਸੜ ਕੇ ਸੁਆਹ ਹੋਇਆ। ਛੱਤਬੀੜ ਚਿੜੀਆ ਘਰ ਦੇ ਵਿੱਚ ਜਿਹੜੀਆਂ ਇਲੈਕਟ੍ਰਿਕ ਗੱਡੀਆਂ ਖੜੀਆਂ ਹੁੰਦੀਆਂ, ਜਿਹੜੀਆਂ ਸਵਾਰੀ ਨੂੰ ਇੱਕ ਤੋਂ ਦੂਜੇ ਥਾਂ ਤੱਕ ਮੁਸਾਫਰ ਨੂੰ ਲੈ ਕੇ ਜਾਂਦੀਆਂ, ਇਹ ਅੱਗ ਦੀ ਭੇਟ ਚੜ੍ਹ ਗਈਆਂ। ਕਹਿੰਦੇ ਆ ਵੀ ਇੱਥੇ ਇਹ ਚਾਰਜਿੰਗ ਤੇ ਲਾਈਆਂ ਸੀ ਗੱਡੀਆਂ ਤੇ ਸ਼ਾਇਦ ਕੋਈ ਉੱਥੇ ਓਵਰ ਚਾਰਜਿੰਗ ਹੋ ਗਈ, ਗਰਮ ਹੋ ਗਈਆਂ, ਜਿਹਦੇ ਕਰਕੇ ਇਹ ਸਾਰਾ ਕੁਝ ਵਾਪਰ ਗਿਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇੱਥੇ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਧਮਾਕੇ ਹੋਏ ਤੇ ਗੱਡੀਆਂ ਸੜ ਕੇ ਸੁਆਹ ਹੋ ਗਈਆਂ। ਫਾਇਰ ਬ੍ਰਿਗੇਡ ਬੁਲਾਈ, ਫਿਰ ਬੜੀ ਮੁਸ਼ਕਲ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਉਣ 'ਚ ਕਾਮਯਾਬੀ ਮਿਲੀ ਤੇ ਜਾਨੀ ਤੌਰ ਦੇ ਉੱਤੇ ਨੁਕਸਾਨ ਕੋਈ ਨਹੀਂ ਹੋਇਆ, ਪਰ ਮਾਲੀ ਨੁਕਸਾਨ ਵੱਡਾ ਹੋ ਗਿਆ ਜੀ।
ਜੀ ਤੇ ਟਹਿਣਾ ਸਾਹਿਬ, ਕਿਸਾਨੀ ਦਾ ਕੀ ਹਾਲ ਹੈ ਜੀ? Punjab ਦੀ ਕਿਸਾਨੀ ਕਿਵੇਂ ਚੱਲ ਰਹੀ ਹੈ?
ਦੇਖੋ ਜੀ, ਮੰਡੀਆਂ ਦੇ ਵਿੱਚ ਝੋਨਾ ਰੁਲਿਆ ਬਹੁਤ ਆ, ਨਮੀ ਦੇ ਕਰਕੇ, ਹੋਰ ਵੱਖ-ਵੱਖ ਕਾਰਨਾਂ ਦੇ ਕਰਕੇ ਨੁਕਸਾਨ ਬਹੁਤ ਹੋਇਆ ਜੀ ਐਤਕੀ। ਦੂਜੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਆ ਉਹ ਬੜੇ ਚਿੰਤਾਜਨਕ ਆ। ਕਿਸਾਨ ਇਹ ਗੱਲ ਕਹਿੰਦੇ ਜੀ ਕਿ ਸਾਨੂੰ ਹੜ੍ਹਾਂ ਨੇ ਮਾਰ ਲਿਆ, ਉਸ ਤੋਂ ਬਾਅਦ ਸਾਨੂੰ ਝੋਨੇ ਦੀ ਨਮੀ ਦੇ ਕਰਕੇ ਮਾਰ ਲਿਆ, ਸਾਨੂੰ ਮੰਡੀਆਂ ਦੇ ਵਿੱਚ ਖੱਜਲਤਾ ਨੇ ਮਾਰ ਲਿਆ, ਸਾਨੂੰ ਕਰਜ਼ੇ ਨੇ ਮਾਰ ਲਿਆ। ਕਿਸਾਨੀ ਆਵਾਜ਼ਾਰੀ ਦੇ ਵਿੱਚ ਹੈ, ਹਾਲੇ ਤੱਕ ਹੱਲ ਕੋਈ ਨਿਕਲਦਾ ਨਹੀਂ। ਸਰਕਾਰਾਂ ਕਹਿੰਦੀਆਂ ਅਸੀਂ ਸਾਰੇ ਤਰ੍ਹਾਂ ਦੇ ਹੱਲ ਕੱਢੇ ਹੋਏ ਆ, ਉਹ ਕਹਿੰਦੇ ਜੀ ਕਿ ਅਸੀਂ ਤੁਹਾਡੇ ਨਾਲ ਆ। ਸੋ ਇਹ ਹੈ ਜੀ ਕਿਸਾਨ ਕਹਿੰਦੇ ਵੀ ਸਾਡੇ ਨਾਲ ਕੋਈ ਵੀ ਨਹੀਂਗਾ, ਸਿਰਫ ਸਿਰਫ ਗੱਲਾਂ ਕੀਤੀਆਂ ਜਾ ਰਹੀਆਂ ਤੇ ਇਹ ਗੱਲਾਂ ਚੱਲ ਰਹੀਆਂ, ਕਿਸਾਨੀ ਹਾਲੇ ਵੀ ਆਵਾਜ਼ਾਰ ਹੈ।
ਜੀ ਤੇ ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ?
ਦੇਖੋ, ਮਨੋਰੰਜਨ ਜਗਤ ਦੀ ਕੋਈ ਖਾਸ ਖਬਰ ਨਹੀਂ ਗੀ। ਮਨੋਰੰਜਨ ਜਗਤ ਸੁੰਨਾ, ਢਿੱਲਾ ਤੇ ਚੁੱਪ ਕੀਤਾ। ਇਹ ਗੱਲ ਜ਼ਰੂਰ ਹੈ ਜੀ ਕਿ ਇਸ ਵੇਲੇ ਆਪਾਂ ਜਾਣਦੇ ਕਿ ਫਿਲਮਾਂ ਆ ਰਹੀਆਂ ਆ, ਦੋ ਫਿਲਮਾਂ ਇੱਕੋ ਦਿਨ ਦੇ ਵਿੱਚ ਹੀ ਆ ਰਹੀਆਂ ਪਰਸੋਂ। ਇੱਕ ਤਾਂ ਮਧਾਣੀਆਂ ਦੇਵ ਖਰੋੜ ਤੇ ਨੀਰੂ ਬਾਜਵਾ ਦੀ, ਦੂਜੀ ਸ਼ਹਿਨਾਜ਼ ਗਿੱਲ ਦੀ ਇੱਕ ਕੁੜੀ। ਇਹਨਾਂ ਦੋਵਾਂ ਦੇ ਵਿੱਚੋਂ ਕਿਹੜੀ ਕਾਮਯਾਬ ਹੁੰਦੀ ਹੈ ਸਮਾਂ ਦੱਸੂਗਾ, ਪਰ Punjabi ਫਿਲਮਾਂ, Punjabi ਗੀਤਾਂ, Punjabi ਕਲਾ ਜਗਤ ਦੇ ਲਈ ਇਹ ਸਾਲ ਕੋਈ ਬਹੁਤਾ ਵਧੀਆ ਨਹੀਂ ਰਿਹਾ। ਇਸ ਸਾਲ ਦੇ ਵਿੱਚ ਮੌਤਾਂ ਕਿੰਨੀਆਂ ਹੋਈਆਂ ਕਲਾਕਾਰਾਂ ਦੀਆਂ, ਇਸ ਸਾਲ ਦੇ ਵਿੱਚ ਫਿਲਮਾਂ ਫੇਲ ਕਿੰਨੀਆਂ ਹੋਈਆਂ, ਇਸ ਸਾਲ ਦੇ ਵਿੱਚ ਕਿੰਨੇ ਗਾਣੇ ਅਸਫਲ ਹੋਏ ਆ, ਇਹ ਸਭ ਦੇ ਸਾਹਮਣੇ ਵੇਰਵਾ ਹੈਗਾ। ਸੋ ਕੋਈ ਬਹੁਤ ਹੀ ਜ਼ਿਕਰਯੋਗ ਪ੍ਰਾਪਤੀ ਤਾਂ ਨਹੀਂ ਆ, ਪਰ Punjabi ਫਿਲਮਾਂ ਆ ਰਹੀਆਂ ਤੇ ਜਾ ਰਹੀਆਂ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ ਜੀ, ਮਿਹਰਬਾਨੀ।
ਬਹੁਤ ਮਿਹਰਬਾਨੀ।